ਉਹ ਵਿੱਚ ਭਾਜੀ
ਫੋਨ ਸਟਾਰਟ ਕਰਤੀ। ਮੈਂ ਜਦੋਂ ਇਹਨੂੰ ਇਹੀ ਪੁੱਛਿਆ ਕਿ ਕੁੜੀਆਂ ਉੱਪਰ ਕੀ ਕਰ ਰਹੀਆਂ ਨੇ, ਮੈਨੂੰ ਇੰਨਾ ਗੰਦਾ ਕੁੱਟਿਆ ਉਹਨੇ, ਮੈਨੂੰ ਉੱਪਰ ਲੰਮੇ ਪਾ ਪਾ ਕੇ ਕੁੱਟਿਆ ਉਹਨੇ।
ਕਿੰਨੇ ਕੁੱਟਿਆ?
ਰੋਹਨ ਨੇ, ਮੇਰੇ ਫਿਆਂਸੀ ਨੇ। ਬਹੁਤ।
ਕਿਉਂ ਕੁੱਟਿਆ, ਕਾਰਨ?
ਮੈਨੂੰ ਇਹੀ ਪੁੱਛਿਆ ਕਿ ਇੱਥੇ ਕੁੜੀਆਂ ਕੀ ਕਰ ਰਹੀਆਂ ਨੇ। ਮੈਂ ਉਹ ਰਾਈਡ ਬੁੱਕ ਕਰਕੇ ਆਈ ਹਾਂ ਉਬਰ ਤੋਂ, 2:40 ਦੀ ਮੈਂ ਤੁਰੀ ਹੋਈ ਹਾਂ। ਮੈਨੂੰ ਅੱਧਾ ਇੱਕ ਘੰਟਾ ਹੋ ਗਿਆ ਇੱਥੇ ਪਹੁੰਚੀ ਨੂੰ। ਮੈਂ ਪਹੁੰਚੀ ਹਾਂ ਤੇ ਇੱਥੇ ਮੈਨੂੰ ਕੁੱਟਣ ਲੱਗ ਗਿਆ। ਜਦੋਂ ਕੁੱਟਿਆ ਤਾਂ ਉਹਨਾਂ ਦਾ ਫੋਨ ਆਇਆ, ਮੈਂ ਫੋਨ ਕੁੱਟ ਮਾਰ ਕੇ ਚੱਕਿਆ ਗਿਆ। ਉਹਨਾਂ ਨੇ ਚੀਕਾਂ ਸੁਣੀਆਂ, ਉਹਨੇ ਰੌਲਾ ਪਾ ਤਾ ਕੁੱਤੇ ਕੁੜੀ ਨੂੰ ਕੁੱਟਣ ਦਾ। ਇਹਨੇ ਇੰਨਾ ਗੰਦਾ ਕੁੱਟਿਆ ਮੈਨੂੰ, ਫਿਰ ਮੈਨੂੰ ਬਾਹਰ ਵੀ ਨਹੀਂ ਆਉਣ ਦਿੰਦਾ। ਕੁੜੀਆਂ ਵੀ ਇੰਨੀਆਂ ਉੱਪਰ ਹੈਗੀਆਂ ਸੀਗੀਆਂ। ਹੁਣ ਇੱਕ ਕੁੜੀ ਹੈ, ਦੋ ਕੁੜੀਆਂ ਪਤਾ ਨਹੀਂ ਕਿੱਥੇ ਚਲ ਗਈਆਂ ਨੇ। ਕਿਸੇ ਨੇ ਮੈਨੂੰ ਕੁਛ ਨਹੀਂ ਬਚਾਇਆ, ਕਿਸੇ ਨੇ ਕੁਛ ਨਹੀਂ ਕੀਤਾ।
ਦੇਖੋ, ਤੁਹਾਨੂੰ ਕਿਉਂ ਕੁੱਟਿਆ? ਤੁਸੀਂ ਇੰਨੀ ਰਾਤ ਨੂੰ ਇੱਥੇ ਕੀ ਕਰਨ ਆਏ ਸੀ?
ਮੈਂ ਇਹਨੂੰ ਵੇਖਣ ਆਈ ਕਿ ਕੀ ਕਰ ਰਿਹਾ ਵਾ। ਜਦ ਮੈਨੂੰ ਦੇਖਿਆ ਤਾਂ ਉੱਪਰ ਕੁੜੀਆਂ, ਤਿੰਨ ਚਾਰ ਕੁੜੀਆਂ ਸੀਗੀਆਂ। ਇਹਨੂੰ ਮੈਂ ਇਹ ਪੁੱਛਿਆ ਕਿ ਕੁੜੀਆਂ ਇੱਥੇ ਕੀ ਕਰ ਰਹੀਆਂ, ਤੇਰਾ ਆਫਿਸ ਹੈ, ਤੂੰ ਆਫਿਸ ਦੇ ਵਿੱਚ ਕੁੜੀਆਂ ਕਿਉਂ ਇੱਥੇ ਹੈਗੀਆਂ, ਉਹ ਪੀਜੀ 'ਚ ਕਿਉਂ ਨਹੀਂ ਸੋ ਰਹੀਆਂ? ਇਹ ਮੈਨੂੰ ਕਹਿੰਦਾ ਇੱਥੇ ਹੀ ਸੌਂਦੀਆਂ ਨੇ ਰੋਜ਼। ਇਹਨੇ ਮੈਨੂੰ ਕੁੱਟ ਮਾਰ ਕਰਨੀ ਸਟਾਰਟ ਕਰਤੀ। ਉਹ ਕਹਿੰਦਾ ਤੁਸੀਂ ਵੀਡੀਓ ਵੀ ਦੇਖ ਸਕਦੇ ਹੋ ਕੈਮਰੇ 'ਚ, ਕਿੰਨਾ ਗੰਦਾ ਇਹਨੇ ਕੁੱਟਿਆ ਮੈਨੂੰ।
ਬੇਟਾ, ਤੁਸੀਂ ਇੱਥੇ ਇਹਨਾਂ ਕੋਲ ਜੌਬ ਕਰਦੇ ਹੋ ਜਾਂ ਵੈਸੇ ਫਿਆਂਸੀ ਤੁਹਾਡੇ?
ਨਹੀਂ, ਮੈਂ ਜੋਬ ਨਹੀਂ ਕਰਦੀ, ਮੈਂ ਫਿਓਂਸੀ ਹਾਂ ਜੀ।
ਤੇ ਉੱਥੇ ਲੁਧਿਆਣੇ ਕੀ ਕੰਮ ਕਰਦੇ ਨੇ ਇਹ?
ਲੁਧਿਆਣੇ ਵੀ ਇਹਦਾ ਇਹੀ ਕੰਮ ਹੈ।
ਸਪਾ ਦਾ?
ਹਾਂਜੀ, ਕੁਮਾਰ ਮੈਡੀਕਲ।
ਓਕੇ, ਤੇ ਹੁਣ ਪੁਲਿਸ, ਹਾਂਜੀ, ਹੁਣ ਉੱਪਰ ਜਦੋਂ ਗਏ ਸੀ ਤੁਸੀਂ ਜਾਂ ਹੁਣ ਪੁਲਿਸ ਡਿਪਾਰਟਮੈਂਟ ਉੱਪਰ ਗਿਆ ਹੈ, ਉੱਪਰ ਹੁਣ ਕੋਈ ਕੁੜੀ ਨਹੀਂ ਹੈਗੀ?
ਮੈਂ ਉੱਪਰ, ਹਾਂਜੀ, ਉੱਪਰ ਇੱਕ ਕੁੜੀ ਹੈਗੀ ਆ।
ਓਕੇ।
ਇੱਕ ਕੁੜੀ ਉੱਪਰ ਹੈਗੀ ਆ, ਉਹ ਕਹਿ ਰਹੀ ਹੈ ਕਿ ਮੈਨੂੰ ਕੁਝ ਨਹੀਂ ਪਤਾ, ਜਦ ਕਿ ਉਹ ਬਾਹਰ ਆਈ ਸੀ ਕਿ ਮੇਰੇ ਨਾਲ ਕੁੱਟਮਾਰ ਹੋ ਰਹੀ ਹੈ। ਉਹ ਕਹਿ ਰਹੀ ਮੈਨੂੰ ਕੁਝ ਨਹੀਂ ਪਤਾ। ਕੈਮਰੇ 'ਤੇ ਤੁਸੀਂ ਵੀਡੀਓ ਦੇਖ ਸਕਦੇ ਹੋ ਕਿੱਦਾਂ ਦੇਖ ਕੇ ਅੰਦਰ ਚਲ ਗਈ, ਬੂਹਾ ਬੰਦ ਕਰਕੇ ਆਪਣਾ ਸੋ ਗਈ। ਦੋ ਕੁੜੀਆਂ ਹੋਰ ਸੀਗੀਆਂ, ਉਹ ਪਤਾ ਨਹੀਂ ਕਿੱਥੇ ਚਲ ਗਈਆਂ ਨੇ।
ਨਹੀਂ, ਇੱਕ ਮਿੰਟ, ਇੱਕ ਮਿੰਟ ਬੇਟਾ, ਗੱਲ ਨੂੰ ਪਲੀਜ਼ ਸਮਝੋ। ਇਹ ਤੁਸੀਂ ਬੇਟੇ ਕੌਣ, ਕਿੱਥੋਂ ਨਿਕਲੇ ਸੀ?
ਇਹ ਉੱਤੋਂ ਹੀ ਨਿਕਲੇ ਜੀ ਪੌੜੀਆਂ ਚੜ੍ਹ ਕੇ ਮੇਰੇ।
ਦੇਖੋ, ਜਦੋਂ ਤੁਸੀਂ ਬੇਟਾ, ਇੱਕ ਮਿੰਟ, ਕਾਹਲੇ ਨਹੀਂ ਪਈਦਾ, ਨਾ ਜ਼ਿਆਦਾ ਸਿਆਣੇ ਬਣੀਦੇ ਆ। ਜਦੋਂ ਤੁਸੀਂ ਉੱਤੋਂ ਥੱਲੇ ਆਏ ਹੋ, ਤੁਸੀਂ ਅੱਗੋਂ ਇਹ ਕਹਿ ਰਹੇ ਹੋ ਵੀ ਮੇਰਾ ਵੀਡੀਓ ਡਿਲੀਟ ਕਰਾ ਦੋ ਜਿਹਨੇ ਬਣਿਆ, ਵੀ ਮੈਂ ਨਾਲ ਨਹੀਂ ਸੀ।
ਹਾਂਜੀ। ਹਾਂ, ਪੁੱਛ ਲਓ।
ਐਗਰੀ ਹੋ ਗਏ? ਸੁਣ ਲਓ, ਅਸੀਂ ਇਹ ਕਹਿ ਰਹੇ ਵੀ ਠੀਕ ਹੈ, ਇਹ ਬੇਟਾ, ਇਹ ਬੇਟੇ ਦੇ ਕਹਿਣ ਦੇ ਮੁਤਾਬਕ ਵੀ ਨਾਲ ਨਹੀਂ ਸੀ, ਠੀਕ ਹੈ।
ਹਾਂਜੀ, ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ,
ਫਿਰ ਤੁਹਾਨੂੰ ਮੈਂ ਪੁੱਛਿਆ ਵੀ ਬੇਟਾ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਠੀਕ ਹੈ ਜੀ।
ਤੁਹਾਡੇ ਮਨ 'ਚ ਚੋਰ ਸੀ ਕਿਤੇ?
ਨਹੀਂ, ਸਾਡਾ ਕੋਈ ਚੋਰ ਹੀ ਨਹੀਂ ਹੈਗਾ
ਤੁਸੀਂ ਤਾਂ ਹੀ ਕਹਿ ਰਹੇ ਨਾ ਵੀ ਇੰਨਾ ਪੈਸਾ ਮੇਰੇ ਕੋਲ ਵੀ, ਮੈਂ ਭਰਾਵਾ ਕੰਮ ਕਰਦਾ, ਮੈਂ ਤਾਂ ਦੋ ਦੋ ਸ਼ਹਿਰਾਂ 'ਚ ਘਰ ਨਹੀਂ ਬਣਾ ਸਕਿਆ, ਨਾ ਹੀ ਬਣਾ ਸਕਿਆ। ਤੁਸੀਂ ਇਹ ਕਹਿ ਰਹੇ ਵੀ ਮੇਰੇ ਮਾਪਿਓ ਕਮਾਉਂਦੇ।
ਸਰ, ਸਾਡੇ ਪ੍ਰਾਪਰਟੀ ਡੀਲਰ ਦਾ ਕੰਮ ਹੈ ਜੀ।
ਤੁਸੀਂ ਚਲੋ ਛੱਡ ਦਿਓ, ਉਹ ਛੱਡ ਦਿਓ ਬੇਟਾ, ਪ੍ਰਾਪਰਟੀ ਡੀਲਰ ਦਾ ਕੰਮ ਹੈ। ਮੈਂ ਤਾਂ ਹੀ ਤੁਹਾਨੂੰ ਪੁੱਛਿਆ ਸੀ ਤੁਸੀਂ ਇੱਥੇ ਕੀ ਕਰਦੇ ਹੋ,
ਸਰ, ਮੈਂ ਪ੍ਰਾਪਰਟੀ ਡੀਲਰ ਹਾਂ, ਮੈਂ ਪੈਸੇ ਪੂਸੇ ਲੈਣ ਦੇਣ ਦੇ ਵਿੱਚ ਕੰਮ ਕਰਦਾ ਜੀ। ਠੀਕ ਹੈ ਜੀ।
ਕਿਹੜਾ ਘਰ ਕਿਰਾਏ ਤੇ ਲਿਆ ਹੋਇਆ ਇੱਥੇ ਤੁਸੀਂ, ਕਿੰਨੇ ਨੰਬਰ ਗਲੀ 'ਚ?
ਬੈਕ ਸਾਈਡ ਤੇ ਹੈ ਆ, ਬੈਕ ਸਾਈਡ ਤੇ। ਹੁਣ ਇਹ ਨਹੀਂ ਪਤਾ ਸਰ, 6 ਮਹੀਨੇ ਤੋਂ ਮੈਂ ਉੱਥੇ ਹੀ ਹਾਂ, ਅਪ ਡਾਊਨ ਕਰਦਾ ਵਾਂ। ਇੱਥੇ ਵੀ ਰਹਿੰਦਾ, ਜਲੰਧਰ ਵੀ ਰਹਿੰਦਾ। ਪ੍ਰਾਪਰਟੀ ਡੀਲਰ ਦਾ ਕੰਮ ਹੈ।
ਅਸੀਂ ਵੈਰੀਫਾਈ ਕਰ ਲਿਆ, ਮੈਡਮ ਨੂੰ ਦਿਖਾਤਾ, ਪਤਾ ਨਹੀਂ ਉਹ ਕੀ ਸ਼ੱਕ ਹੈਗਾ।
ਇਹ ਲੜਕੀ ਜਿਹੜੀ ਆਈ ਹੈ, ਇਹ ਕੌਣ ਹੈ
ਬਾਕੀ ਵੈਰੀਫਾਈ ਕਰਦੇ ਹਾਂ ਜੀ, ਹਜੇ ਅਸੀਂ ਕੁਝ ਵੀ ਨਹੀਂ, ਹਜੇ ਤਾਂ ਤੁਹਾਡੇ ਵਾਂਗੂ ਆ ਕੇ ਖੜੇ ਸੀ।
ਜੀ?
ਉਹਨੂੰ ਪੁੱਛ ਕੇ ਅਸੀਂ ਕਹਾਂ ਗਏ ਆ, ਉਹ ਕਹਿੰਦੇ ਮੇਰੀ ਕੁੱਟਮਾਰ ਹੋਈ ਹੈ। ਉਹ ਹੁਣ ਵੈਰੀਫਾਈ ਕਰਨਾ ਤਾਂ ਕੰਪਲੇਂਟ ਲੈਣਾ, ਅਗਲੀ ਕਾਰਵਾਈ ਕਰਾਂਗੇ।
ਲੜਕੀ ਆਈ ਉੱਪਰ ਕਿ ਨਹੀਂ? ਜੀ, ਆਪਾਂ ਉਹ ਮੈਡਮ ਜਿਹੜੇ ਨੇ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ।
ਨਹੀਂ, ਕੋਈ ਨਹੀਂ।